ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ 8 ਮਾਰਚ 2024 ਨੂੰ ਪਿੰਡ ਬੱਲੋ ਮਾਜਰੇ ਮੋਹਾਲੀ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿਹਦਾ ਪਹਿਲਾ ਇਨਾਮ 1,11,111 ਰੁਪਏ ਹੋਣਗੇ ਤੇ ਦੂਜਾ ਇਨਾਮ 88,888 ਰੁਪਏ। ਸੋ ਦੋਸਤੋ, ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣਗੀਆਂ ਤੇ ਅੱਜ ਆਪਾਂ ਨੂੰ ਜੱਗੂ ਹਾਕਮ ਵਾਲੀਏ ਦੀ ਟੀਮ ਦੇ ਬਾਰੇ ਜਾਣਕਾਰੀ ਮਿਲੀ ਹੈ। ਦੱਸਾਂਗੇ ਜੱਗੂ ਹਾਕਮ ਵਾਲੀਆ ਕਿਹੜੀ ਟੀਮ ਦੇ ਵਿੱਚ ਖੇਡੂ ਤੇ ਨਾਲ ਹੋਰ ਕਿਹੜੇ ਕਿਹੜੇ ਪਲੇਅਰ ਹੋਣਗੇ। ਤਾਂ ਦੋਸਤੋ, ਅੱਜ ਟੀਮ ਬਣੀ ਆ ਧਨੌਰੀ ਦੀ, ਜਿਹਦੇ 'ਚ ਜੱਗੂ ਹਾਕਮ ਵਾਲੀਆ, ਰਾਜੂ ਕੋਟਲਾ ਭੜੀ, ਕੁਲਬੀਰ ਜਟਾਣਾ, ਗੁਰਵਿੰਦਰ ਖੂਨਣ, ਮਨੀ ਧਨੌਰੀ, ਸੇਰੂ ਧਨੌਰੀ ਵਾਲਾ, ਇਹ ਪਲੇਅਰ ਖੇਡਣਗੇ ਟੀਮ ਧਨੌਰੀ ਦੇ ਵਿੱਚ। ਬੱਲੋ ਮਾਜਰੇ ਦੇ ਕਬੱਡੀ ਕੱਪ ਤੇ ਇਹ ਪਲੇਅਰ ਖੇਡਣਗੇ ਧਨੌਰੀ ਦੀ ਟੀਮ ਦੇ ਵਿੱਚ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਆ ਤਾਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਜੇਕਰ ਤੁਸੀਂ ਨੇ ਹਾਲੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਵੀ ਨਹੀਂ ਕੀਤਾ, ਉਹ ਵੀ ਕਰ ਲਿਓ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਇਸੇ ਤਰ੍ਹਾਂ ਦੀ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ।